ਭਾਈ ਮੇਰਾ ਨਾਮ ਸਿਮਰਨ ਸਿਕੰਧਿਆ ਤੇਰਾ ਥਾਣੇਦਾਰ ਮੇਰੀ ਇੰਸਟਾਗ੍ਰam ਆਈਡੀ ਐ ਸਹਿਮ ਹਸ਼ਰ ਪਰ ਮੇਰਾ ਨਾਮ ਹੈ। ਕੀ ਵਾਰਦਾਤ ਹੋਈ ਭਜੀ ਰਾਜੀ ਰਾਤੀ ਭਾਜੀ 12:38 ਤੇ ਸਾਡੇ ਘਰੇ ਫਾਇਰਿੰਗ ਹੋਈ ਆ। ਤੇ ਆਪਾਂ ਉਹਦੇ ਸੰਬੰਧੀ ਆਪਾਂ 112 ਤੇ ਵੀ ਮੇਰੇ ਘਰ ਦੇ ਨੇ ਕੰਪਲੇਂਟ ਕੀਤੀ ਮੈਂ ਥਾਣੇ ਵੀ ਕੰਪਲੇਂਟ ਕੀਤੀ। ਮੈਂ ਡੀਐਸਪੀ ਸਾਹਿਬ ਨੂੰ ਵੀ ਫੋਨ ਕੀਤਾ ਐਸਐਸਪੀ ਸਾਹਿਬ ਨੂੰ ਸਾਰੇ ਉੱਚ ਅਧਿਕਾਰੀਆਂ ਨੂੰ ਫੋਨ ਕੀਤਾ ਕਿ ਇਦਾਂ ਦੀ ਵਾਰਦਾਤ ਹੋਈ ਆ ਤੇ ਮੌਕੇ ਤੇ ਜਦੋਂ ਪੁਲਿਸ ਪਹੁੰਚੀ ਆ ਤੇ ਮੈਨਾਂ ਉਹਨਾਂ ਦੱਸਿਆ ਕਿ ਸਾਡੇ ਘਰੇ ਇਦਾਂ ਦਾ ਫਾਇਰਿੰਗ ਹੋਈ ਆ। ਬਦਲ ਕਿਹੜੇ ਬੰਦੇ ਨੇ ਦੋ ਬੰਦੇ ਆਏ ਆ ਮੂੰਹ ਟੱਕ ਕੇ ਤੇ ਉਹ ਬੰਦੇ ਨੇ ਸਾਡੇ ਘਰ ਤੇ ਫਾਇਰਿੰਗ ਕੀਤੀ ਹੈ ਸਾਡੇ ਗੇਟ ਤੇ ਸਾਡਾ ਜਿਹੜਾ ਗਨਮੈਨ ਸੀਗਾ ਜਿਹੜਾ ਉਹ ਦੌੜ ਕੇ ਨਹੀਂ ਜਾ ਸਕਦਾ ਕਿਉਂਕਿ ਉਹ ਹੈਂਡੀਕੈਪਡ ਆ ਮੈਂ ਉਹਦੇ ਰਿਗਾਰਡਿੰਗ ਵੀ ਮੈਨੂੰ ਹਾਈ ਕੋਰਟ 'ਚ ਮੈਂ ਰੈਟ ਪਟੀਸ਼ਨ ਪਾਈ ਸੀ ਜਿਹਦੇ ਰਿਗਾਰਡਿੰਗ ਮੈਨੂੰ ਦੋ ਗਨਮੈਨ ਮਿਲੇ ਸੀ ਇੱਕ ਸਵੇਰ ਦਾ ਇੱਕ ਸ਼ਾਮ ਦਾ ਜਿਹੜਾ ਸਵੇਰ ਵਾਲਾ ਸੀ ਉਹ ਚਲ ਜਾਂਦਾ ਆ ਤੇ ਜਿਹੜਾ ਸ਼ਾਮ ਵਾਲਾ ਸੀ ਉਹ ਹੈਂਡੀਕੈਪਡ ਆ ਪਹਿਲਾਂ ਵੀ ਬਹੁਤ ਵਾਰੀ ਰਿਕਵੈਸਟ ਕੀਤੀ ਸੀ ਕਿ ਕੱਲੂ ਜੇ ਕੋਈ ਵਾਰਦਾਤ ਹੁੰਦੀ ਆ ਅਮੈਂ ਐਸਪੀ ਮੈਡਮ ਦੇ ਵੀ ਬਹੁਤ ਵਾਰੀ ਪੇਸ਼ ਆ ਕਿਉਂਕਿ ਜਦੋਂ ਐਸਐਸਪੀ ਸਾਹਿਬ ਦੇ ਪੇਸ਼ ਹੁੰਨੇ ਤੇ ਉਹ ਐਸਪੀ ਮੈਡਮ ਕੋ ਭੇਜ ਦਿਆ ਤੇ ਮੈਂ ਉਹਨਾਂ ਗੀ ਰਿਕੁਐਸਟ ਕੀਤੀ ਕਿ ਜਦੋਂ ਆਪਾਂ ਕਿਤੇ ਜਾਣਾ ਆਣਾ ਹੁੰਦਾ ਤੇ ਉਹ ਬੰਦਾ ਜਾ ਨਹੀਂ ਸਕਦਾ ਕਿਉਂਕਿ ਉਹ ਹੈਂਡੀਕੈਪਡ ਆ ਪਰ ਉਹ ਪਿੱਛੇ ਭੱਜ ਕੇ ਵੀ ਨਹੀਂ ਜਾ ਸਕਦਾ ਕਿਉਂਕਿ ਇੱਕ ਦੋ ਸਕਿੰਟਾਂ ਦੇ ਵਿੱਚ ਅਗਲੇ ਫਾਇਰਿੰਗ ਕਰਕੇ ਭੱਜ ਗਏ ਤੇ ਜਦੋਂ ਮੈਨੂੰ ਤਾਂ ਇਦਾਂ ਲੱਗਾ ਪਤਾ ਨਹੀਂ ਪਟਾਕੇ ਚੱਲ ਪਏ ਬਾਹਰ ਸਭ ਪਟਾਕੇ ਦੇਖਣ ਚ ਲੱਗੇ ਮੁੰਡੇ ਨੇ ਦੱਸਿਆ ਤੇ ਅਸੀਂ ਜਦੋਂ ਬਾਹਰ ਆਏ ਤੇ ਦੇਖਿਆ ਤੇ ਸਾਡੇ ਗੇਟ ਤੇ ਦੋ ਫਾਇਰਿੰਗ ਹੋਈ ਸੀ ਤੇ ਨਾਲ ਤੇ ਗੇਟ ਦੇ ਮੋਰੇ ਦੋ ਖ ਜਿਹੜੇ ਬੰਦੇ ਆ ਤੇ ਆਪਾਂ ਨੂੰ ਸ਼ੱਕ ਸੀਗਾ ਉਹ ਬੰਦੇ ਦਾ ਆਪਾਂ ਨਾਮ ਜਿੰਨੇ ਵੀ ਆਪਣੇ ਉੱਚ ਅਧਿਕਾਰੀਆਂ ਤੋਂ ਲੈ ਕੇ ਐਸ ਐਚਓ ਸਾਹਿਬ ਤੋਂ ਲੈ ਕੇ ਡਿਪਟੀ ਸਾਹਿਬ ਨੂੰ ਸਾਰਿਆਂ ਨੂੰ ਲਿਖਾਤਾ ਆ ਕੱਲੇ-ਕੱਲੇ ਬੰਦੇ ਦਾ ਨਾਮ ਜਿਹਦੇ ਜਿਹੇ ਤੇ ਆਪਾਂ ਨੂੰ ਸ਼ੱਕ ਆ ਪਹਿਲੇ ਕੋਈ ਧਮਕੀਵਾਰ ਮਿਲੀ ਸੀ ਪਹਿਲਾਂ ਮੈਨੂੰ ਗ੍ਰਨੇਡ ਸੁੱਟਣ ਦੀ ਧਮਕੀ ਦਿੱਤੀ ਸੀਗੀ ਇੱਕ ਪਾਕਿਸਤਾਨੀ ਟੈਰਰਿਸਟ ਆ ਜਿਹੜਾ ਸ਼ਾਇਦ ਪੱਟੀ ਆ ਉਹਨੇ ਆਪਾਂ ਨੂੰ ਗ੍ਰਨੇਡ ਦੀ ਧਮਕੀ ਦਿੱਤੀ ਉਹਦੇ ਰਿਗਾਰਡਿੰਗ ਵੀ ਆਪਾਂ ਜਿਹੜੀ ਆਹ ਰੈਟ ਪਟੀਸ਼ਨ ਫਾਈਲ ਕੀਤੀ ਸੀਗੀ ਤੇ ਉਹਦੇ ਵਿੱਚ ਵੀ ਆਪਾਂ ਰਿਕੁਐਸਟ ਕੀਤੀ ਸੀਗੀ ਸਾਰੇ ਪੁਲਿਸ ਅਫਸਰਾਂ ਨੂੰ ਇਹ ਆਪਾਂ ਨੂੰ ਪ੍ਰੋਪਰ ਸਿਕਿਉਰਿਟੀ ਦਿੱਤੇ ਪਹਿਲਾਂ ਗਾਰਡ ਲੱਗੇ ਚਾਰ ਬੰਦੇ ਲੱਗੇ ਸੀ ਗੱਡੀ ਲੱਗੀ ਸੀ ਪੀਸੀ ਤੇ ਇਹਨਾਂ ਨੇ ਗੱਡੀ ਵਾਪਸ ਲੈ ਕੇ ਤੇ ਗਾਰਡ ਦੋ ਵਾਪਸ ਲੈ ਕੇ ਆਪਾਂ ਨੂੰ ਦੋ ਗਨਮੈਨ ਦਿੱਤੇ ਸੀ ਇੱਕ ਗਨਮੈਨ ਫਿੱਟ ਸੀ ਜਿਹਦੇ ਵਿੱਚੋਂ ਦੂਜਾ ਜਿਹੜਾ ਗਨਮੈਨ ਸੀ ਉਹ ਹੈਂਡੀਕੈਪਡ ਆ ਤੇ ਉਹ ਆਪਾਂ ਕਾਫੀ ਮੰਨ ਲਓ ਕਿ ਨੇਅਰ ਅਬਾਊਟ 10 ਤੋਂ 15 ਵਾਰੀ ਪੁਲਿਸ ਅੱਗੇ ਰਿਕੁਐਸਟ ਕੀਤੀ ਆ ਮੈਂ ਡੀਆਈਜੀ ਨਵੀਨ ਸਿੰਘ ਲਾ ਜੀ ਨੂੰ ਵੀ ਰਿਕੁਐਸਟ ਕੀਤੀ ਡੀਜੀਪੀ ਸਾਹਿਬ ਨੂੰ ਲੈਟਰ ਪਾਈ ਆ ਗ੍ਰਹਿ ਮੰਤਰਾਲੇ ਲੈਟਰ ਪਾਈ ਹਰ ਇੱਕ ਥਾਂ ਤੇ ਲੈਟਰ ਪਾਈ ਆ ਪਰ ਨਹੀਂ ਕੋਈ ਹੱਲ ਹੋਇਆ ਕੱਲ ਰਾਤ ਇੱਡੀ ਵੱਡੀ ਵਾਰਦਾਤ ਹੋ ਗਈ ਆ ਤੇ ਹਜੇ ਤੱਕ ਤਾਂ ਬੰਦੇ ਟਰੇਸ ਹੋਈ ਨਹੀਂ ਤੇ ਆਹੀ ਮੰਗਿਆ ਪੁਲਿਸ ਕੋਲੋਂ ਕਿ ਬੰਦੇ ਟਰੇਸ ਕੀਤੇ ਜਾਣ ਬੰਦ ਦੀ ਐਫ ਆਈ ਆਰ ਕੀਤੀ ਜਾਵੇ ਜਿਹੜੇ ਬੰਦੇ ਦਾ ਅਸੀਂ ਨਾਮ ਦਿੱਤਾ ਆ ਤੁੰਕੀ ਤੁੰਕੀ ਬਾਰੇ ਪਹਿਲੇ ਫੋਨ ਆਏ ਕਿ ਤੁਹਾਨੂੰ ਕੋਈ ਜਬ ਫਰੋਤੀ ਨਹੀਂ ਇਦਾਂ ਦੀ ਕੁਸ਼ਸ਼ ਦਾ ਬਚਾਇਆ ਭਾਈ ਜਿੱਦਾਂ ਮੈਂ ਸੋਸ਼ਲ ਮੀਡੀਆ ਇਨਫਲੂਐਂਸਰ ਆ ਮੈਨੂੰ ਬਹੁਤ ਸਾਰੇ ਲੋਕਾਂ ਦੇ ਫੋਨ ਫੋਨ ਆਉਂਦੇ ਆ ਤੇ ਬਹੁਤ ਸਾਰੀਆਂ ਧਮਕੀਆਂ ਵੀ ਆਉਂਦੀਆਂ ਤੇ ਬਹੁਤ ਸਾਰੇ ਬੰਦੇ ਜਿਹੜੇ ਨਾਨ ਟਰੇਸੇਬਲ ਹਜੇ ਤੱਕ ਟਰੇਸ ਨਹੀਂ ਹੋਏ ਯੋਨਾ ਜੀ ਮੈਂ ਸੀਸੀਟੀਵੀ ਵੀ ਆਪਣੇ ਥਾਣੇ ਦਿੱਤੀ ਆ ਤੇ ਆਪਾਂ ਨੂੰ ਕਿਉਂਕਿ ਦੂਜੀ ਵਾਰ ਫਾਇਰਿੰਗ ਹੋਇਆ ਤੁਸੀਂ ਪਹਿਲਾਂ ਵੀ ਇੱਕ ਵਾਰ ਸਾਲੀ ਧਮਕੀ ਮੀਡੀਆ ਦੇ ਇੱਕ ਵਾਰ ਹੋਣ ਪਾਇਆ ਇੰਟਰਵਿਊ ਪਈ ਪਹਿਲਾਂ ਮੇਰੇ ਤੇ ਸ਼ੇਅਰ ਅਟੈਕ ਸਾਡੇ ਮੇਰੇ ਫੈਮਿਲੀ ਨੂੰ ਇਨਕਲੂਡ ਕਰਕੇ ਸਾਡੇ ਦੇ ਸ਼ੇਅਰ ਤੋਂ ਸੱਤ ਅਟੈਕ ਹੋ ਚੁੱਕੇ ਆ ਆ ਸਾਡੇ ਹੁਣ ਫਾਇਰਿੰਗ ਹੋਈ ਆ ਤੇ ਸਾਨੂੰ ਗਰਨੇਡ ਦੀ ਧਮਕੀ ਮਿਲੀ ਆ ਤੇ ਕਾਰਨ ਇਹੀ ਆ ਭਾਜੀ ਇੱਕ ਤਾਂ ਕਾਰਨ ਆਪਾਂ ਜਿਹੜਾ ਸੋਸ਼ਲ ਵਰਕ ਕਰਦੇ ਆ ਤੁਸੀਂ ਦੇਖ ਸਕਦੇ ਸैम ਹਿਸ਼ਾਰਪੁਰ ਸਰਚ ਕਰਕੇ ਗੂਗਲ ਤੇ ਵੀ ਤੇ ਆਪਾਂ ਸੌਰੀ ਵਾਤਵਾਦ ਮਦਦ ਕਰੀ ਦੀ ਗਰੀਬਾਂ ਦੀ ਹੁਣ ਵੀ ਮੈਂ 2-4 ਕੁੜੀਆਂ ਦੇ ਇਲਾਜ ਕਰਾਏ ਆ ਵਿਆਹ ਕਰੀਦਾ ਹੋਰ ਵੀ ਸਾਰਾ ਕਰੀਦਾ ਲੋਕੀ ਜੈਲਸੀ ਫੈਕਟਰ ਦੇ ਵਿੱਚ ਵੀਲਚੇਅਰਾਂ ਦਿੱਤੀਆਂ ਹੁੰਦੀ ਦੇਖਿਓ ਤੇ ਮੈਂ ਭਾਜੀ ਆਹੀ ਮੰਗ ਕਰਦਾ ਕਿ ਸਾਡੇ ਮੇਰੀ ਤੇ ਮੇਰੇ ਪਰਿਵਾਰ ਦੀ ਸਹਾਇਤਾ ਕੀਤੀ ਜਾਵੇ ਤੇ ਸਾਨੂੰ ਫਿੱਟ ਮੈਡੀਕਲ ਹੀ ਫਿੱਟ ਤੇ ਪ੍ਰੋਪਰ ਗਨਮੈਨ ਦਿੱਤੇ ਜਾਣ ਘਰ ਦੀ ਸਿਕਿਉਰਿਟੀ ਕੀਤੀ ਜਾਵੇ ਤੇ ਜੋ ਬਣਦੀ ਐਫ ਆਈ ਆਰ ਆ ਉਹ ਕੀਤੀ ਜਾਵੇ ਕਿਉਂਕਿ ਆਪਾਂ ਹਾਈ ਕੋਰਟ ਰੇਟ ਲਈ ਆ ਉਸ ਤੋਂ ਬਾਅਦ ਵੀ ਆਪਾਂ ਮਿੰਤਾ ਕਰਲੇ ਕੱਢ ਰਹੇ ਆ ਪੁਲਿਸ ਦੇ ਕਨ ਮੈਂ ਚਲੋ ਵਿਸ਼ੇਸ਼ਕਾਂ ਨੂੰ ਮਿਲੇ ਹੋਏ ਨੇ ਇੱਕ ਸਿਕਿਉਰਿਟੀ ਗਾਰਡ ਹੈ ਕੁਝ ਜੀ ਦੂਰੀ ਤੇ ਖਾਣਾ ਹੈ ਕਿੱਦਾਂ ਦੇ ਦਿੰਦੇ ਇਦਾਂ ਦੀ ਬਾਰਦਾਤ ਜਨ ਕਿ ਬਹੁਤ ਵੱਡੀ ਬਾਰਦਾਤ ਹੈ ਭਾਈ ਆਪਾਂ ਥਾਣੇ ਐਸਐਚਓ ਸਾਹਿਬ ਨੂੰ ਫੋਨ ਕਰਦੀਦਾ ਤੇ ਉਹ ਸਾਡੇ ਮੌਕੇ ਤੇ ਉਹ ਸਾਡੀ ਹਰ ਤਰ੍ਹਾਂ ਦੀ ਹੈਲਪ ਕਰਦੇ ਉਹਦੇ ਚ ਕੋਈ ਝੂਠ ਨਹੀਂ ਠੀਕ ਆ ਪਰ ਜਿਹੜੀ ਚੀਜ਼ ਹੁਣ ਮੰਨ ਲਓ ਮੌਕੇ ਤੇ ਆਪਾਂ ਨੂੰ ਜਿਹੜੀ ਚੀਜ਼ ਦੀ ਲੋੜ ਹੈ ਜੇ ਸਾਡੇ ਕੋਲੇ ਉਹੀ ਨਹੀਂ ਹੋਈ ਫੇ ਆਪਾਂ ਆਪਣੀ ਜਾਨ ਦਾ ਬਚਾ ਕਿੱਦਾਂ ਕਰਾਂਗੇ ਠੀਕ ਭਾਈ ਕਾਲੂ ਜੇਕਰ ਕੋਈ ਵੀ ਨੁਕਸਾਨ ਹੁੰਦਾ ਮੇਰਾ ਜਾਂ ਮੇਰੇ ਪਰਿਵਾਰ ਦਾ ਕਿਉਂਕਿ ਮੈਂ ਪ੍ਰਸ਼ਾਸਨ ਅੱਗੇ ਬਹੁ ਵਾਰੀ ਹੱਥ ਜੋੜ ਕੇ ਦੇਖ ਲੇ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੈ ਕਿਉਂਕਿ ਮੈਂ ਬਹੁਤ ਰਿਕੁਐਸਟ ਕਰ ਲਈ ਹਰ ਇੱਕ ਚੀਜ਼ ਹਰ ਇੱਕ ਬੰਦੇ ਦੇ ਹਾਈ ਕੋਰਟ ਦੇ ਹਾਈ ਕੋਰਟ ਦੇ ਆਰਡਰ ਤੱਕ ਲਿਆ ਆ ਉਹਨਾਂ ਦੀ ਉਹਨਾਂ ਨੇ ਪਾਲਣਾ ਨਹੀਂ ਕੀਤੀ ਉਹਨਾਂ ਆਰਡਰਾਂ ਦੀ ਤੇ ਐਸਪੀ ਮੈਡਮ ਦੇ ਘੱਟ ਨਹੀਂ ਘੱਟ 10 ਤੋਂ 15 ਵਾਰੀ ਜਾਇਆ ਐ ਐਸਐਸਪੀ ਸਰ ਦੇ ਜਾਇਆ ਐ ਐਸਐਸਪੀ ਸਰ ਐਸਪੀ ਮੈਡਮ ਕੋ ਭੇਜ ਦਿੰਦੇ ਕੱਲੋ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਕੋਈ ਵੀ ਗੱਲਬਾਤ ਹੁੰਦੀ ਆ ਜੋ ਵੀ ਆ ਉਹਦੀ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਤੇ ਆਪਾਂ ਆਹੀ ਆ ਬਾਕੀ ਤੁਸੀਂ ਵੱਲ ਚੜ ਕੇ ਆਹੀ ਹੈ ਕਿ ਹੈਲਪ ਕਰਦੇ ਹੋ ਸਾਡੀ ਦਾ ਸਾਡੇ ਪਰਿਵਾਰ ਦੀ ਜਿੰਨੀ ਸੁਰੱਖਿਆ ਹੋ ਸਕਦੀ ਹੈ ਕੀਤੀ ਜਾਵੇ। ਜੀ ਸਰ ਰਾਤੀ ਫਾਇਰਿੰਗ ਦੀ ਵਾਰ ਵਾਪਰ ਗਈ ਇਹ ਦੇਖੋ ਸਾਮ ਨਾ ਦਾ ਵਿਅਕਤੀ ਹੈ। ਮੰਨ ਲਓ ਕਿ ਉਹ ਇੱਕ ਗਾੜ ਡੀਪ ਮਰੇ ਆਇਆ ਪਰ ਉਹ ਹੈਂਡੀਕੈਪ ਹੋਣ ਦੇ ਕਾਰਨ ਜੋ ਕਿ ਉਹਦਾ ਪਿੱਛਾ ਨਹੀਂ ਕਰ ਸਕਿਆ। ਕੀ ਪੂਰਾ ਮਾਮਲਾ ਹੈ? ਜੈਨ ਜੀ ਇੱਕ ਰਾਤ ਸਾਨੂੰ ਇਤਲਾਹ ਮਿਲੀ ਸੀਗੀ ਵੀ ਮਰਡਰ ਟਾਉਨ ਦੇ ਏਰੀਆ ਦੇ ਵਿੱਚ ਕਤਰ ਰੇਲ ਦੇ ਵਿੱਚ ਸैम ਉਰਫ ਸਿਮਰਨ ਪਿਤਾ ਦਾ ਨਾਮ ਹੈਗਾ ਹਰਪਾਲ ਸਿੰਘ ਜੀ। ਇਨਦੇ ਬਾਹਰ ਹਾਊਸ ਤੇ ਪਹਿਲਾਂ ਇਹਨਾਂ ਨੂੰ ਸੈਟ ਦੀ ਕਾਲ ਆਈ ਸੀਗੀ ਤੇ ਉਸ ਦੇ ਦੌਰਾਨ ਇਹਨਾਂ ਨੂੰ ਰਾਤ ਅਣਖਿਤੇ ਬੰਦੇ ਨੇ ਦੋ ਰਾਉਂਡ ਫਾਇਰ ਕੀਤਾ ਆ ਅਸੀਂ ਖੋਲ ਜਿਹੜੇ ਉਹ ਕਬਜ਼ਾ ਪੁਲਿਸ ਵਿੱਚ ਲੈ ਲਿਆ ਮਕਦਮਾ ਦਰਜ ਕਰ ਦਿੱਤਾ ਹੈ ਜੀ 195/22 ਬਾਕੀ ਜਿਹੜੀ ਤਫ਼ਤੀਸ਼ ਕੈਮਰਿਆਂ ਦੇ ਨਾਲ ਅਸੀਂ ਹੋਰ ਜਿਹੜੇ ਖੰਗਾਲ ਰਿਆਂ ਤਸਵੀਰਾਂ ਜੋ ਤੱਤ ਸਾਹਮਣੇ ਆਊਗੇ ਉਹ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਇਹਨਾਂ ਨੂੰ ਪਹਿਲਾਂ ਵੀ ਧਮਕੀਆਂ ਮਿਲੀਆਂ ਉਹਦੇ ਤੇ ਵੀ ਕਰ ਰਹੇ ਹੋ ਗੋਰ ਪਿਛਲੀਆਂ ਹਾਂਜੀ ਇਹਨਾਂ ਨੂੰ ਸਿਕਿਉਰਿਟੀ ਪਹਿਲਾਂ ਮਿਲੀ ਹੈ ਜੀ ਬਾਕੀ ਸੀਨੀਅਰ ਅਫਸਰਾਂ ਦੇ ਨੋਟਿਸ ਦੇ ਵਿੱਚ ਹੈਗਾ ਜੀ ਜੀ